ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV Des Punjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਪੱਟੀ ਸਾਹਿਬ, ਅੱਜ Rahul Gandhi leader of opposition ਇੱਕ ਪ੍ਰੈਸ ਕਾਨਫਰੰਸ ਕਰਦੇ ਆ ਤੇ ਉਹਦੇ ਵਿੱਚ ਵੋਟ ਚੋਰੀ ਦਾ ਇੱਕ ਜਿਹੜਾ ਨਾਅਰਾ ਬੁਲੰਦ ਕੀਤਾ ਹੋਇਆ ਉਹਨਾਂ ਨੇ, ਉਹਦੇ ਬਾਰੇ ਹੋਰ ਖੁਲਾਸੇ ਕਰਦੇ ਆ ਵੀ ਸਾਡੇ ਦੇਸ਼ ਦੇ ਵਿੱਚ ਕੁਝ ਲੋਕ ਜਿਹੜੇ ਆ ਉਹ ਕਿਵੇਂ ਵੋਟ ਚੋਰੀ ਕਰ ਰਹੇ ਆ, ਕਿਸੇ ਖਾਸ ਪਾਰਟੀ ਦੀਆਂ ਜਿਹੜੀਆਂ ਵੋਟਾਂ ਵਾ ਉਹ ਕਟਾਈਆਂ ਜਾ ਰਹੀਆਂ ਨੇ। ਰਾਹੁਲ ਗਾਂਧੀ ਤਮਾਮ ਤਰ੍ਹਾਂ ਦੇ ਜਿਹੜੇ ਤੱਥ ਆ, ਸਬੂਤ ਲੈ ਕੇ ਪੇਸ਼ ਹੁੰਦੇ ਆ ਤੇ ਕਹਿੰਦੇ ਵੀ ਦੇਖੋ ਕਿਵੇਂ ਇੰਟਰਨੈਟ ਦੀ ਵਰਤੋਂ ਦੇ ਨਾਲ ਜਿਹਦੀ ਵੋਟ ਕੱਟੀ ਗਈ ਉਹਨੂੰ ਵੀ ਨਹੀਂ ਪਤਾ, ਕਟਾਉਣ ਵਾਲੇ ਨੂੰ ਵੀ ਨਹੀਂ ਪਤਾ, ਪਰ ਵੋਟ ਜਿਹੜੀ ਆ ਇਹ ਕੱਟੀ ਜਾਂਦੀ ਆ। ਇਹ ਖਬਰ ਤੁਹਾਤੋਂ ਸਮਝਦੇ ਆ ਕਿਉਂਕਿ ਇਲਜ਼ਾਮ ਜਿਹੜਾ ਉਹ ਸੱਤਾਧਾਰੀ ਧਿਰ ਤੇ ਹੀ ਲੱਗਦਾ। ਦੂਜੀ ਪੱਟੀ ਸਾਹਿਬ ਖਬਰ ਆਪਾਂ ਗੱਲ ਕਰਾਂਗੇ ਸੰਦੀਪ ਸਿੰਘ ਸੰਨੀ ਬਾਰੇ। ਸੰਦੀਪ ਸਿੰਘ ਸੰਨੀ ਦਾ ਅੱਜ ਮੈਡੀਕਲ ਜਿਹੜਾ ਉਹ ਸੰਗਰੂਰ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਤੇ ਜਿਵੇਂ ਪਰਿਵਾਰਕ ਮੈਂਬਰ ਦੋਸ਼ ਲਾ ਰਹੇ ਸੀਗੇ ਵੀ ਬਹੁਤ ਬੇਦਰਦੀ ਦੇ ਨਾਲ ਜਿਹੜਾ ਉਹਨਾਂ ਨਾਲ ਮਾਰਕੁੱਟ ਕੀਤੀ ਗਈ, ਤਸ਼ੱਦਦ ਕੀਤੀ ਗਈ ਹੈ ਤੇ ਪਰਿਵਾਰ ਜਿਹੜਾ ਜੁਡੀਸ਼ੀਅਲ ਕਮਿਸ਼ਨ ਦੀ ਡਿਮਾਂਡ ਕਰ ਰਿਹਾ ਬਈ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਇੱਕੋ ਬੈਰਕ 'ਚ ਇਹਨਾਂ ਨੂੰ ਰੱਖਣਾ ਨਹੀਂ ਸੀ ਚਾਹੀਦਾ। ਕਈ ਵਾਰੀ ਕਹਿੰਦੇ ਅਸੀਂ ਇਹ ਗੱਲ ਕਹੀ ਵੀ ਸੀਗੀ, ਬਾਵਜੂਦ ਇਸ ਦੇ ਇਹਨਾਂ ਨੇ ਸਾਡੀ ਗੱਲ ਨਹੀਂ ਮੰਨੀ। ਤੀਜੀ ਵੱਡੀ ਖਬਰ ਭੱਟ ਸਾਹਿਬ ਇਹ ਹੈਗੀ ਆ ਵੀ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਮਸ਼ਵਰਾ ਦਿੱਤਾ ਵੀ ਹੁਣ ਝੋਨਾ ਵੱਢਿਆ ਜਾਣਾ ਤੇ ਪਰਾਲੀ ਸਾੜਨੀ ਆ। ਅਗਰ ਕਹਿੰਦੇ ਵੀ ਤੁਸੀਂ ਕੁਝ ਕਿਸਾਨਾਂ ਨਾਲ ਸਖਤੀ ਨਾਲ ਪੇਸ਼ ਆਓ, ਕਿਸੇ ਨੂੰ ਜੇਲ੍ਹ ਭੇਜੋ ਤੇ ਹੋ ਸਕਦਾ ਵੀ ਇਹ ਜਿਹੜੇ ਪਰਾਲੀ ਸਾੜਨੋਂ ਹਟ ਜਾਣ। ਇਹ ਵੀ ਮਸ਼ਵਰਾ ਦੇਖਦੇ ਆ ਵੀ ਪੰਜਾਬ ਸਰਕਾਰ ਇਹਨਾਂ ਦਾ ਮੰਨਦੀ ਸੁਪਰੀਮ ਕੋਰਟ ਦਾ ਜਾਂ ਨਹੀਂ। ਭੱਟ ਸਾਹਿਬ, ਆਪਾਂ ਇੱਕ ਖਬਰ ਕੀਤੀ ਸੀਗੀ ਪਿਛਲੇ ਹਫਤੇ ਬਠਿੰਡੇ ਦੀ, ਪਿੰਡ ਜੀਦਾ ਦੀ, ਉਹ ਮੁੰਡਾ ਗੁਰਪ੍ਰੀਤ ਸਿੰਘ ਜਿਹੜਾ ਘਰ 'ਚ ਬੰਬ ਬਣਾ ਰਿਹਾ ਸੀਗਾ, ਉਹਦੇ ਬਾਰੇ ਖੁਲਾਸੇ ਇਹ ਹੋਏ ਆ ਵੀ ਉਹ ਮਨੁੱਖੀ ਬੰਬ ਬਣਨ ਨੂੰ ਤਿਆਰ ਸੀਗਾ, ਸਾਜੋ ਸਮਾਨ ਉਹਨੇ ਮੰਗਾ ਲਿਆ ਸੀ, ਜੰਮੂ ਲਾਗੇ ਉਹਨੇ ਜਾਣਾ ਸੀਗਾ ਤੇ ਇੱਕ ਆਰਮੀ ਬੇਸ ਦੇ ਉੱਤੇ ਉਹਨੇ ਬਤੌਰ ਮਨੁੱਖੀ ਬੰਬ ਜਿਹੜਾ ਫਟ ਜਾਣਾ ਸੀ। ਇਹ ਬਹੁਤ ਮਾੜਾ ਚੱਲਣ ਹੈ ਅਗਰ ਇਸ ਕਦਰ ਇੰਟਰਨੈਟ ਦਾ ਉਪਯੋਗ ਕਰਕੇ ਸਾਡੇ ਨੌਜਵਾਨ ਇੱਧਰ ਨੂੰ ਤੁਰੇ ਹੋਏ ਆ। ਇਹਦੇ ਉੱਤੇ ਗੱਲ ਕਰਦੇ ਆ ਕਿਉਂਕਿ ਹੁਣ ਉਹਨੂੰ ਫੌਜ ਨੇ ਗ੍ਰਿਫਤਾਰ ਕਰ ਲਿਆ, ਉਹਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਆ, ਉਹਦੀ ਬਾਂਹ ਵੀ ਕੱਟੀ ਗਈ। ਵੈਸੇ ਇੱਕ ਜਿਹੜਾ ਉਹਨੇ ਐਕਸਪੈਰੀਮੈਂਟ ਘਰ ਕੀਤਾ ਉਸ ਦੌਰਾਨ ਉਹਦੀ ਬਾਂਹ ਵੀ ਕੱਟੀ ਗਈ ਆ। ਤੇ ਤੀਜਾ, ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਜਿੱਥੇ 25 ਸਤੰਬਰ ਨੂੰ ਆਪਣਾ ਜਨਰਲ ਇਜਲਾਸ ਸੱਦਿਆ ਪੁਨਰ ਸੁਰਜੀਤ ਅਕਾਲੀ ਦਲ ਦਾ, ਉੱਥੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਇੱਕ ਫੋਟੋ ਵਾਇਰਲ ਹੋ ਰਹੀ ਆ ਵੀ RSS ਦੇ ਕੁਝ ਬੰਦਿਆਂ ਨਾਲ ਇਹਨਾਂ ਦੀ ਨੇੜਤਾ। ਪਰ ਸਭ ਤੋਂ ਪਹਿਲਾਂ ਭੱਟ ਸਾਹਿਬ ਆਪਾਂ ਗੱਲ ਸੰਦੀਪ ਸੰਨੀ ਤੋਂ ਸ਼ੁਰੂ ਕਰ ਲੈਂਦੇ ਆ ਵੀ ਸੰਦੀਪ ਸੰਨੀ ਦਾ ਜਿਹੜਾ ਮੈਡੀਕਲ ਸੰਗਰੂਰ ਦੇ ਹਸਪਤਾਲ 'ਚ ਹੋਇਆ ਤੇ ਜਿਵੇਂ ਪਰਿਵਾਰ ਇਲਜ਼ਾਮ ਵੀ ਲਾ ਰਿਹਾ ਸੀਗਾ, ਤੇ ਮੈਨੂੰ ਕਿਸੇ ਨੇ ਨਾ ਮੈਸੇਜ ਕਰਕੇ ਇਹ ਵੀ ਪੁੱਛਿਆ ਪੱਟੀ ਸਾਹਿਬ, ਇਹ ਵੀ ਨਾਲ ਇਹਦੇ ਬਾਰੇ ਵੀ ਦੱਸਿਓ, ਕਹਿੰਦੇ ਵੀ ਸੂਬਾ ਸਿੰਘ ਹੈਗਾ ਤਾਂ ਹੁਣ ਮੁਲਾਜ਼ਮ ਸੀਗਾ ਸਰਕਾਰ ਦਾ, ਰਿਟਾਇਰ ਸੀਗਾ, ਇਹਨੂੰ ਸਰਕਾਰੀ ਸਨਮਾਨ ਦਿੱਤਾ ਜਾਊਗਾ?
ਜਿਹਦਾ ਪਰਿਵਾਰ ਵਾਲੇ ਸੰਸਕਾਰ ਕਰਨ ਲਈ ਤਿਆਰ ਨਹੀਂ ਆ, ਉਹਨੂੰ ਸਰਕਾਰੀ ਸਮਾਂ ਜਿੰਨੇ ਮਰਜ਼ੀ ਮਿਲਣ, ਬਾਕੀ ਕੀ ਰਹਿ ਜਾਂਦਾ ਉਹਦੇ ਕੋਲ। ਤੇ ਮੈਂ ਇਹ ਦੱਸ ਦਿਆਂ ਵੀ ਸੂਬਾ ਸਿੰਘ ਦੇ ਉੱਤੇ ਇਹ ਪਹਿਲੀ ਅਟੈਂਪਟ ਨਹੀਂ, ਇਹ ਬਕਾਇਦਾ ਤੌਰ ਤੇ ਦੂਸਰੀ ਅਟੈਂਪਟ ਹੈ। ਉਹਦੇ ਤੇ ਦੂਸਰਾ ਹਮਲਾ ਉਹਦੇ ਤੇ ਜਾਨੋਂ ਮਾਰਨ ਦਾ ਉੱਤੇ। ਪਹਿਲਾ ਹਮਲਾ ਉੱਤੇ 2022 ਦੇ ਵਿੱਚ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਹੋਇਆ ਸੀਗਾ। ਤੇ ਇਹਨਾਂ ਨੇ ਇੱਕ ਨਿਯਮ ਬਣਾਇਆ ਵੀ ਜਿਹੜੇ ਇਹੋ ਜਿਹੇ ਪੁਲਿਸ ਅਫਸਰ ਆਉਂਦੇ ਆ, ਉਹਨਾਂ ਨੂੰ ਆਮ ਲੋਕਾਂ ਨਾਲ ਨਾ ਰੱਖਿਆ ਜਾਵੇ। ਕੋਈ ਜਿਹੜੇ ਜੇਲ੍ਹ 'ਚ ਕ੍ਰਿਮੀਨਲ ਬੈਠੇ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਕੁੱਟ ਕਰਦੇ ਫੜ ਕੇ ਇਹਨਾਂ ਨੂੰ। ਅੰਮ੍ਰਿਤਸਰ ਜੇਲ੍ਹ ਦੇ ਵਿੱਚ ਇਹਨਾਂ ਵਾਸਤੇ ਇੱਕ ਵੱਖਰਾ ਹੱਤਾ ਸੀ ਤੇ ਬਾਕੀਆਂ ਵਾਸਤੇ, ਕੈਦੀਆਂ ਵਾਸਤੇ ਵੱਖਰਾ ਹੱਤਾ ਸੀ ਤੇ ਹਵਾਲਾਤੀਆਂ ਵਾਸਤੇ ਵੱਖਰਾ ਹੱਤਾ ਹੁੰਦਾ ਸੀ। ਲੇਕਿਨ ਇੱਕ ਮੁੰਡੇ ਦਾ ਨਾਂ ਸੀ ਪ੍ਰਭ ਮੱਲੀ। ਪ੍ਰਭ ਮੱਲੀ ਦਾ ਪਿੰਡ ਆ ਹੰਸਾਂ ਵਾਲੀ, ਗੋਇੰਦਵਾਲ ਸਾਹਿਬ ਦੇ ਕੋਲ ਪੈਂਦਾ। ਤੇ ਪ੍ਰਭ ਮੱਲੀ ਦਾ ਤਾਇਆ ਜਿਹੜਾ ਸਰਬਜੀਤ ਸਿੰਘ ਆ, ਤੁਹਾਨੂੰ ਪਤਾ 1993 ਜਿਹੜੇ 7 ਬੰਦੇ ਮਾਰੇ ਸੀ, 4 ਮਾਰੇ ਸੀ ਸਰਹਾਲੀ ਦੇ ਵਿੱਚ ਤੇ 3 ਮਾਰੇ ਸੀ ਬਕਾਇਦਾ ਤੌਰ ਤੇ ਵੈਰੋਵਾਲ ਥਾਣੇ ਦੇ ਵਿੱਚ। ਵੈਰੋਵਾਲ ਥਾਣੇ ਦੇ ਸੂਬਾ ਸਰਹੰਦ ਜਿਹੜਾ ਸੀਗਾ ਇਹ SHO ਸੀਗਾ ਤੇ ਜਿਹੜਾ ਗੁਰਬਚਨ ਸਿੰਘ ਮਾਣੋਚਾਲ ਸੀ ਉਹ ਸਰਹਾਲੀ SHO ਸੀ। ਇਹ ਕਿਹਦੇ ਵੱਲੋਂ ਦੇ? ਇਹ ਜਿਹੜੀ ਪੁਲਿਸ ਸਬ ਡਿਵੀਜ਼ਨ ਬਣੀ ਸੀ ਗੋਇੰਦਵਾਲ ਸਾਹਿਬ ਦੇ ਅਧੀਨ ਹੁੰਦੇ ਸੀ ਤੇ ਉੱਥੇ DSP ਸੀ ਭੁਪਿੰਦਰਜੀਤ ਸਿੰਘ ਵਿਰਕ, ਜਿਨ੍ਹਾਂ ਨੇ ਕਤਲ ਕੀਤੇ ਸੀਗੇ ਤੇ ਉਸ ਕੇਸ ਦੇ ਵਿੱਚ ਇਹਨਾਂ ਨੂੰ 20-20 ਸਾਲ ਦੀ ਸਜ਼ਾ ਹੋਈ ਹੈ। ਉਹਦੇ ਵਿੱਚ ਇੱਕ ਸਰਬਜੀਤ ਸਿੰਘ ਨਾਂ ਦਾ ਵਿਅਕਤੀ ਸੀਗਾ, ਉਹ ਪ੍ਰਭ ਮੱਲੀ ਦਾ ਤਾਇਆ ਸੀਗਾ। ਤੇ ਪ੍ਰਭ ਮੱਲੀ ਕਹਿੰਦਾ ਜੀ ਮੈਂ ਜਦੋਂ 2018 ਦੇ ਇੱਕ ਕੇਸ ਅੰਦਰ ਜਾਂਦਾ ਵਾਂ ਤੇ ਮੇਰੀ ਹਿੱਟਲਿਸਟ ਸੀ ਸੂਬਾ ਹੈ, ਅੰਦਰ ਸਾਡੀ ਲੜਾਈ ਹੋ ਜਾਂਦੀ ਆ, ਲੜਾਈ ਹੋ ਜਾਂਦੀ, ਮੈਨੂੰ ਇਹ ਚੱਕੀਆਂ 'ਚ ਬੰਦ ਕਰ ਦਿੰਦੇ ਆ। ਤੇ ਇੱਕ ਦਿਨ ਕਿਸੇ ਕਾਰਨ ਕਰਕੇ ਕੋਈ ਹੋਰ ਲੜਾਈ ਹੋਈ ਸੀ, ਚੱਕੀਆਂ ਖੋਲ੍ਹਦੇ ਆ ਜੇਲ੍ਹ ਅਧਿਕਾਰੀ, ਤੇ ਮੈਂ ਆਪਣੀ ਜੇਬ 'ਚ ਪੈਨ ਪਾ ਕੇ ਤੇ ਉੱਥੋਂ ਨਿਕਲ ਜਾਂਦਾ ਵਾਂ, ਜਿਹੜਾ ਇਹਨਾਂ ਪੁਲਿਸ ਦਾ ਹੱਥ ਆ ਉੱਥੇ ਚਲੇ ਜਾਂਦਾ।
ਹੂੰ
ਜਦੋਂ ਪੁਲਿਸ ਦੇ ਹਾਤੇ 'ਚ ਮੈਂ ਚਲੇ ਜਾਣਾ ਤੇ ਮੈਂ ਜਾ ਕੇ ਪੁੱਛਦਾ ਇੱਥੇ ਸੂਬਾ ਸਿੰਘ ਕਿਹੜੇ ਨੇ? ਕਹਿੰਦੇ ਜੀ ਉਹ ਜਿਹੜੇ ਤਾਸ਼ ਖੇਡ ਰਹੇ ਨੇ ਕੁਰਸੀ ਤੇ ਬੈਠੇ ਉਹ। ਤੇ ਮੈਂ ਉਹਦੇ ਕੋਲ ਜਾਂਦਾ, ਜਾ ਕੇ ਉਹਨੂੰ ਪੁੱਛਦਾ ਜੀ ਸੂਬਾ ਸਿੰਘ ਤੁਸੀਂ ਜੇ? ਕਹਿੰਦਾ ਹਾਂ ਮੈਂ। ਦੱਸੋ। ਕਹਿੰਦਾ ਜੀ ਤੁਸੀਂ 1993 ਦੇ ਵਿੱਚ ਇੱਕ ਹੰਸਾਵਾਲੀ ਪਿੰਡ ਦਾ ਸਰਬਜੀਤ ਚੁੱਕ ਕੇ ਮਾਰਿਆ ਸੀਗਾ, ਕੀ ਤੁਹਾਡੀ ਯਾਦ ਹੈਗਾ ਕੋਈ? ਕਹਿੰਦਾ ਤੂੰ ਇੱਕ ਸਰਬਜੀਤ ਦੀ ਗੱਲ ਕਰਦਾ, ਮੈਂ ਤੇ ਸੈਂਕੜੇ ਝੂਠੇ ਪੁਲਿਸ ਮੁਕਾਬਲੇ ਤੂੰ ਇੱਕ ਦੀ ਗੱਲ ਕਰੀ ਜਾਂਦਾ ਯਾਰ। ਕਹਿੰਦਾ ਫਿਰ ਮੈਂ ਢਾਹ ਲਿਆ ਉੱਥੇ ਉਹਨੂੰ, ਢਾਹ ਕੇ ਤੇ ਮੈਂ ਜੂਤ ਪਤਾ ਤੇ ਪੂਰਾ ਉਹਦਾ ਕੀਤਾ ਤੇ ਨਾਲ ਮੈਂ ਆਪਣਾ ਪੈਨ ਲੱਭਾ, ਪੈਨ ਕਿੱਥੇ? ਪੈਨ ਮੇਰਾ ਕਿਤੇ ਡਿੱਗ ਪਿਆ ਸੀ, ਲੱਭਾ ਹੀ ਨਹੀਂ ਮੈਨੂੰ। ਜੇ ਕਿਤੇ ਮੇਰਾ ਪੈਨ ਮੇਰੇ ਕੋਲ ਹੁੰਦਾ ਮੈਂ ਪੈਨ ਨਹੀਂ ਪਾੜ ਦੇਣਾ ਸੀ ਉੱਥੇ।
ਉਦੋਂ ਇਹ ਵਾਲ-ਵਾਲ ਬਚਿਆ ਸੀ। ਉਹ ਕਹਿੰਦਾ ਫਿਰ ਜਿਹੜੀ ਅਧਿਕਾਰੀ ਜਿਹੜੀ ਮੇਰੀ ਕੁੱਟਮਾਰ ਕਰਨੀ ਸੀ ਕੀਤੀ, ਕੋਈ ਗੱਲ ਨਹੀਂ, ਉਹ ਕਰਨੀ ਸੀ, ਮੈਨੂੰ ਪਤਾ ਸੀ ਮੇਰੀ ਕੁੱਟਮਾਰ ਹੋਣੀ ਹੈ, ਪਰ ਮੈਂ ਸੋਚਿਆ ਵੀ ਉਹਨੇ ਬਦਲਾ ਲੈ ਲਈਏ। ਹੁਣ ਅਗਲੀ ਗੱਲ ਕੀ ਕਹਿੰਦਾ ਵੀ ਇਹ ਤੋਂ ਬਚ ਗਿਆ। ਸੰਨੀ ਨੇ ਜਿਸ ਤਰੀਕੇ ਨਾਲ ਅਟੈਕ ਕੀਤਾ, ਜਿਸ ਤਰੀਕੇ ਨਾਲ ਉਹਦਾ ਝਗੜਾ ਹੋਇਆ ਵਾ, ਉਹ ਵੀ ਇੱਕ ਵਿਲੱਖਣ ਸੀ। ਸੰਨੀ ਨੇ ਜੋ ਕੀਤਾ ਉਹ ਵੀ ਠੀਕ ਕੀਤਾ। ਮੈਂ ਤੇ ਨਹੀਂ ਪੁੱਛ ਸਕਿਆ ਉਸ ਮੰਜ਼ਿਲ ਤੇ ਜਿੱਥੇ ਸੰਨੀ ਪੁੱਜ ਚੁੱਕਿਆ ਵਾ, ਲੇਕਿਨ ਜਿਹੜਾ ਉਹਦਾ ਭਰਾ ਵਾ ਬਕਾਇਦਾ ਤੌਰ ਤੇ, ਸੰਦੀਪ ਦੇ ਭਰਾ ਦੀ ਕੱਲ ਬਕਾਇਦਾ ਤੌਰ ਤੇ ਮੁਲਾਕਾਤ ਹੁੰਦੀ ਹੈ ਸੰਨੀ ਨਾਲ, ਤੇ ਸੰਨੀ ਨੂੰ ਜਦੋਂ ਉਹ ਮਿਲਦਾ ਵਾ ਤੇ ਉਹ ਦੱਸਦਾ ਕੀ ਹੈ, ਆਂਦਾ ਮੇਰੇ ਤੇ ਇੱਕ ਨਹੀਂ 20 ਬੰਦਿਆਂ ਨੇ ਹਮਲਾ ਕੀਤਾ, 20 ਬੰਦਿਆਂ ਨੇ। ਤੇ ਉਹਦਾ ਭਰਾ ਵੀ ਕਹਿੰਦਾ ਸੀ ਵੀ ਦੋ ਵਾਰੀ ਸੁਪਰਡੈਂਟ ਨੂੰ ਅਸੀਂ ਕਹਿ ਚੁੱਕੇ ਸੀ ਵੀ ਇਸ ਬੈਰਕ ਦੇ ਵਿੱਚੋਂ ਬਦਲ ਦਿਓ, ਸ਼ੇਰ ਤੇ ਬੱਕਰੀ ਇੱਕ ਜਗ੍ਹਾ ਨਹੀਂ ਰਹਿ ਸਕਦੇ, ਜਾਂ ਸ਼ੇਰ ਬੱਕਰੀ ਨੂੰ ਖਾ ਜੂ ਜਾਂ ਬੱਕਰੀ ਸ਼ੇਰ ਨੂੰ ਖਾ ਜੂ, ਅੱਗ ਤੇ ਪਾਣੀ ਇੱਕ ਜਗ੍ਹਾ ਨਹੀਂ ਚੱਲ ਸਕਦੇ, ਦੋਵਾਂ 'ਚ ਇੱਕ ਹੀ ਰਹੂ। ਲੇਕਿਨ ਸੁਪਰਡੈਂਟ ਨੇ ਜਿਹੜਾ ਸੀ ਉਹ ਨਹੀਂ, ਬੈਰਕ ਨਹੀਂ ਬਦਲੀ। ਤੇ ਮੈਨੂੰ ਇੱਕ ਸਾਬਕਾ ਐਸਐਸਪੀ ਦਾ ਫੋਨ ਆਉਂਦਾ, ਮੈਨੂੰ ਇਹ ਕਹਿੰਦਾ ਵੀ ਤੁਹਾਨੂੰ ਪਤਾ ਇਸ ਗੱਲ ਦਾ ਵੀ ਉਹਦੀ ਬੈਰਕ ਜਿਹੜੀ ਕਿਉਂ ਨਹੀਂ ਬਦਲੀ ਗਈ, ਉੱਥੋਂ ਉਹਨੂੰ ਕਿਉਂ ਪਾਇਆ ਗਿਆ ਉੱਥੇ? ਕਹਿੰਦਾ ਇਹ ਕੌਨਸਪੀਰੇਸੀ ਸੀ। ਕਹਿੰਦਾ ਜੀ ਮੈਂ ਗੱਲਬਾਤ ਕੀਤੀ ਉੱਥੇ ਕਿਸੇ ਦਾ ਅੰਦਰ ਆਪਣੇ ਸੋਰਸਾਂ ਨਹੀਂ, ਤੋਂ ਕਹਿੰਦੇ ਜੀ ਉੱਪਰੋਂ ਹੁਕਮ ਸੀ। ਉੱਪਰੋਂ ਹੁਕਮ ਕਿਹਦਾ ਸੀ? ਸਰਕਾਰ ਦਾ ਹੁਕਮ ਸੀ, ਕਿਹਦਾ ਹੁਕਮ ਸੀ? ਇਸ ਕਰਕੇ ਜਿਹੜੀ ਗੱਲ ਉਹਨਾਂ ਨੇ ਇੰਨੀ ਗੱਲ ਕਹੀ ਸਰਕਾਰ ਦਾ ਹੁਕਮ ਸੀ, ਉਹ ਕਹਿੰਦਾ ਮੈਂ ਜਿਸ ਵੇਲੇ ਗਿਆ ਉੱਥੇ, ਮੈਂ ਜਿਸ ਵੇਲੇ ਉੱਥੇ ਗਿਆ ਤੇ ਮੈਂ ਲੜਾਈ ਹੋਈ ਆ ਤੇ ਮੈਂ ਮੁੜ ਕੇ ਭੱਜ ਕੇ ਜਾ ਕੇ ਬਕਾਇਦਾ ਤੌਰ ਤੇ ਵੜ ਗਿਆ ਗੁਰਦੁਆਰੇ ਤੇ, ਮੇਰੇ ਤੇ ਜਿਹੜਾ ਸਰੀਏ ਦਾ ਹਮਲਾ ਕੀਤਾ ਸੀ ਜਿਹੜਾ ਹੈਗਾ ਵਾ ਇੰਦਰਜੀਤ, ਉੱਥੋਂ ਸੁਖਜੀਤ ਸਿੰਘ ਜਿਹੜਾ ਸਿਪਾਹੀ ਸੀ ਮੈਨੂੰ ਲੈ ਕੇ ਆਉਂਦਾ ਵਾ। ਇਹ ਫਿਰ ਮੇਰੀਆਂ ਲੱਤਾਂ ਵੀ ਬੰਨ੍ਹ ਲੈਂਦੇ ਤੇ ਬਾਹਾਂ ਬੰਨ੍ਹ ਲੈਂਦੇ, ਫਿਰ ਮੇਰੀ ਕੁੱਟਮਾਰ ਕਰਦੇ ਪੁੱਠਾ ਕਰਕੇ ਫਿਰ ਸਰੀਏ ਮਾਰਦੇ ਨੇ ਮੇਰੀ ਆਪਣੀ ਜਿਹੜੀ ਸੀ ਉਹ ਸਰੀਆਂ ਨਾਲ ਕੁੱਟਦੇ ਮੇਰੀ ਆਪਣੀ ਉਹਦੇ ਚ ਤਲੀਆਂ ਦੇ ਉੱਤੇ, ਜੇ ਓਨਾ ਚਿਰ ਕੁੱਟਦੇ ਨਹੀਂ ਜੇ ਲਹੂ ਨਹੀਂ ਵਗ ਪੈਂਦਾ ਵਿੱਚ, ਲਹੂ ਸਿਮ ਨਹੀਂ ਪੈਂਦਾ। ਤੇ ਭੁਪਿੰਦਰਜੀਤ ਸਿੰਘ ਕੁਰਸੀ ਡਾਹ ਕੇ ਨਾਲੇ ਤੇ ਗਾਲਾਂ ਕੱਢਦਾ ਤੇ ਨਾਲੇ ਕਹਿੰਦਾ ਵੀ ਇਹਨੂੰ ਚੀਕਾਂ ਕਢਾਓ ਚੀਕਾਂ ਦੀਆਂ। ਤੇ ਮੈਂ ਵੀ ਅੱਗੋਂ ਫਿਰ ਉਹੀ ਜਵਾਬ ਦਿੱਤਾ ਉਹਨੂੰ ਵੀ ਜੇ ਪਿਓ ਦਾ ਤੂੰ ਆ ਕੇ ਵੇਖ ਲੈ, ਤੂੰ ਕਰਕੇ ਵੇਖ ਲੈ, ਤੂੰ ਚੀਕਾਂ ਕਢਾ ਕੇ ਵੇਖ ਲੈ। ਤੇ ਮੈਂ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰਤਾ, ਵਾਹਿਗੁਰੂ ਕਹਿਣਾ ਸ਼ੁਰੂ ਕਰਤਾ। 30 ਮਿੰਟ ਤੱਕ ਇਹਨਾਂ ਨੇ ਮੇਰੀ ਕੁੱਟਮਾਰ ਕੀਤੀ ਆ, ਲੇਕਿਨ ਮੈਂ ਆਪਣਾ ਵਾਹਿਗੁਰੂ ਦਾ ਜਾਪ ਨਹੀਂ ਛੱਡਿਆ। ਮੈਂ ਨਾ ਚੀਕ ਮਾਰੀ, ਨਾ ਇਹਨਾਂ ਕੋਈ ਫਰਿਆਦ ਕੀਤੀ, ਤੇ ਮੈਂ ਸਗੋਂ ਇਹਨਾਂ ਨੂੰ ਜੇ ਕੋਈ ਗਾਲ ਕੱਢਦਾ ਤੇ ਉਹਦਾ ਗੱਲ ਜਵਾਬ ਦਿੰਦਾ ਫਿਰ।
ਘੱਟ ਨਹੀਂ ਕੀਤੀ, ਕਹਿੰਦਾ ਆਪਾਂ ਕਿਸੇ ਗੱਲ ਤੋਂ ਭੱਜੇ ਨਹੀਂ ਇਹਨਾਂ ਤੋਂ। ਫਿਰ ਉਹਨੇ ਦੱਸਿਆ ਵੀ ਇਹ ਭੁਪਿੰਦਰਜੀਤ ਸਿੰਘ ਵਿਰਕ ਕੁਰਸੀ ਤੇ ਬੈਠਾ ਸੀ, ਨਾਲ ਉਹਦੇ ਜਾਂ ਧਾਰੀਵਾਲ ਸਟੂਡੈਂਟ ਉਹ ਬੈਠਾ ਸੀਗਾ, ਤਿੰਨ ਉਹਦੇ ਗਨਮੈਨ ਨਾਲ ਬੈਠੇ ਸੀਗੇ। ਤੇ ਬਕਾਇਦਾ ਤੌਰ ਤੇ ਕਹਿੰਦਾ ਜੀ ਬਾਲ ਕ੍ਰਿਸ਼ਨ ਇੱਕ ਸਿਪਾਹੀ ਸੀ, ਉਹ ਬੈਠਾ ਸੀਗਾ। ਚੱਕਰ ਰਾਮ ਕੁਮਾਰ ਕੇ ਰਾਮ ਲਾਲ ਕੇ ਰਾਮ ਸਿੰਘ ਕੋਈ ਹੈਗਾ, ਉਹ ਚੱਕਰ ਹੌਲਦਾਰ, ਚੱਕਰ ਦੀ ਬੜੀ ਵੈਲਿਊ ਹੁੰਦੀ ਜੇਲ੍ਹ ਦੇ ਵਿੱਚ। ਜਿਹੜਾ ਹੌਲਦਾਰ ਚੱਕਰ ਹੁੰਦਾ ਪੂਰੇ ਜੇਲ੍ਹ ਦਾ ਇੰਚਾਰਜ ਹੁੰਦਾ। ਤੇ ਇਹਦੀ ਜਿਹੜੀ ਚੱਕਰ ਦੀ ਜ਼ਿੰਮੇਵਾਰੀ ਉਹ ਖਾਸ ਬੰਦੇ ਦਿੱਤੀ ਜਾਂਦੀ ਕਿਸੇ ਨੂੰ। ਅਰਪਜੋਤ ਸਿੰਘ ਸੁਪਰਡੈਂਟ ਸੀਗਾ ਇੱਕ, ਉਹ ਵੀ ਉੱਥੇ ਹੈਗਾ ਸੀਗਾ। ਕਹਿੰਦਾ ਫਿਰ ਬਕਾਇਦਾ ਤੌਰ ਤੇ ਕੋਈ ਗੁਰਮੇਲ ਸਿੰਘ ਆ, ਫਿਰ ਜੋਗਿੰਦਰ ਸਿੰਘ ਆ, ਸੁਖਜੀਤ ਸਿੰਘ ਆ, ਨਵਜੋਤ ਸਿੰਘ ਆ, ਇਹ ਸਾਰੇ ਉੱਥੇ ਸੀ ਜਿਨ੍ਹਾਂ ਨੇ ਵਾਰੀ-ਵਾਰੀ ਆਪਣਾ ਪੂਰਾ ਜ਼ੋਰ ਲਾਇਆ ਮੈਨੂੰ ਕੁੱਟਣ ਦੇ ਉੱਤੇ ਤੇ ਮੇਰੇ ਤੇ ਤਲੀਆਂ ਤੋੜਨ ਤੱਕ ਗਏ। ਠੀਕ, ਹੱਡੀਆਂ ਬਚੀਆਂ ਵੱਖਰੀ ਗੱਲ। ਉਹਦਾ ਭਰਾ ਕਹਿੰਦਾ ਵੀ ਵੇਖੋ ਉਹਦਾ ਕੋਈ ਵੀ ਅੰਗ ਸਬੂਤਾ ਨਹੀਂ ਸੀ ਅਜੇ। ਤੇ ਭੁਪਿੰਦਰਜੀਤ ਸਿੰਘ ਕਹਿੰਦਾ ਵੀ ਲਿਆਓ ਜਾਂ ਗੰਨ ਲਿਆਓ ਯਾਰ, ਪਿਸਤੌਲ ਦੇ ਜਾਂ ਸਾੜ ਤੇ ਮੈਂ ਗੋਲੀ ਮਾਰ ਕੇ ਕੰਮ ਹੀ ਬਣਿਆ, ਇੱਕ ਪਰਚਾ ਹੋਰ ਹਜ਼ੂਰ ਕੀ ਹੋਊਗਾ। ਲੇਕਿਨ ਉਹਨਾਂ ਨੂੰ ਪਤਾ ਸੀ ਜੇ ਬੰਦਾ ਮਰ ਗਿਆ ਤਾਂ ਫਿਰ ਜਵਾਬ ਕੀ ਦੇਣਾ ਸੀ, ਕਿਉਂ ਫਿਰ ਇਨਕੁਆਇਰੀ ਸੀਬੀਆਈ ਤੋਂ ਹੋਣੀ ਸੀ, ਫਿਰ ਸਾਰੇ ਟੰਗੇ ਜਾਣੇ ਸੀ, ਉਹ ਨਾਲ ਬਾਕੀ ਟੰਗੇ ਜਾਣੇ ਸੀਗੇ। ਹੁਣ ਉਹਦਾ ਇਹ ਪਤਾ ਲੱਗਾ ਵੀ ਸੰਨੀ ਦਾ ਅੱਜ ਬਕਾਇਦਾ ਤੌਰ ਤੇ ਜਿਹੜਾ ਵਾ 6 ਡਾਕਟਰਾਂ ਦੇ ਬੋਰਡ ਨੇ ਅਦਾਲਤ ਦੇ ਹੁਕਮਾਂ ਤੇ ਅੱਜ ਮੈਡੀਕਲ ਕਰ ਲਿਆ ਵਾ। ਜਦੋਂ ਉਹ ਆਪਣੀ ਬੱਸ 'ਚ ਉਤਰਦਾ, ਵੇਖੋ ਕਿੰਨਾ ਡਰ ਲੱਗਦਾ ਇਹਨਾਂ ਨੂੰ। ਇਹਨਾਂ ਨੂੰ ਆਪਣੇ ਜਿਹੜੇ ਸਿਪਾਹੀ ਨੇ ਉਹਨਾਂ ਤੇ ਵਿਸ਼ਵਾਸ ਨਹੀਂ ਹੈ। ਸਿਪਾਹੀ ਅੰਦਰ ਬੈਠੇ ਆ, ਥਾਣੇਦਾਰ ਬੈਠੇ ਆ, ਇੱਕ ਸੰਨੀ ਬੈਠਾ ਵਾ, ਤੇ ਬਾਹਰ ਵੀ ਉਹਦੇ ਜੇ ਗੇਟ ਬੰਦ ਕਰਕੇ ਥੱਲੇ ਜਿੰਦਰਾ ਮਾਰਿਆ ਉਹਨੂੰ, ਇਹ ਕੁੰਡਾ ਲਾ ਕੇ। ਤੇ ਮੇਰਾ ਖਿਆਲ ਵਾ ਜੋ ਆਪਣੀ ਟੀਵੀ ਤੇ ਵੇਖਿਆ ਘੱਟੋ ਘੱਟ 3 ਮਿੰਟ ਤੋਂ ਕੁੰਡਾ ਖੋਲ੍ਹਣ ਲੱਗ ਗਏ ਉਹਨਾਂ ਨੂੰ। ਚਲੋ ਜਦੋਂ ਉਹ ਬਾਹਰ ਨਿਕਲਦਾ ਵਾ, ਗੱਡੀ ਤੋਂ ਬਾਹਰ ਨਿਕਲਣ ਲੱਗਦਾ ਤੇ ਬਾਂਹ ਖੜੀ ਕਰਕੇ ਬੜੇ ਸੋਹਣਾ ਕਰਦਾ, ਤੇ ਇੱਕ ਸਿਪਾਹੀ ਮੋਨਾ ਘੋਨਾ ਤੇ ਮੂੰਹ ਰੰਬੇ ਨਾਲ, ਜਿਵੇਂ ਰੰਬੇ ਨਾਲ ਮਕਈ ਕੁੱਟੀ ਦੀ ਹੈ ਨਾ, ਤੇ ਉਦਾਂ ਉਹਨੇ ਆਪਣੀ ਜਿਹੜੀ ਦਾੜ੍ਹੀ ਕੱਟੀ ਸੀ ਉਹਦੀ ਬਾਂਹ ਥੱਲੇ ਕਰਦਾ। ਇੰਨਾ ਡਰ ਲੱਗਦਾ ਤੁਹਾਨੂੰ ਯਾਰ ਇਹਦੇ ਤੋਂ, ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਫਤਿਹ ਤੋਂ। ਇਸ ਕਰਕੇ ਮੈਡੀਕਲ ਉਹਦਾ ਹੋ ਗਿਆ। ਇਹ ਕੌਂਸਪੀਰੇਸੀ ਸੀ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਜੀ ਇਹ ਸਾਜ਼ਿਸ਼ ਸੀਗੀ, ਕੌਂਸਪੀਰੇਸੀ ਹੈ ਜਿਹਦਾ ਉੱਤੇ ਅਟੈਕ ਕੀਤਾ ਗਿਆ।
ਜੇ ਕਨਸਪੀਰੇਸੀ ਨਾ ਹੁੰਦੀ ਉਸ ਬੈਰਕ ਨੂੰ ਰੱਖਿਆ ਕਿਉਂ ਜਾਂਦਾ? ਜੇ ਅੰਮ੍ਰਿਤਸਰ ਦੇ ਹਾਤਾ ਵੱਖਰਾ ਸੀ, ਫਿਰ ਪਟਿਆਲੇ ਦਾ ਹਾਤਾ ਵੱਖਰਾ ਹੋਣਾ ਚਾਹੀਦਾ।
ਬਿਲਕੁਲ। ਤੇ ਅੰਮ੍ਰਿਤਸਰ ਵਾਲੇ ਕੇਸ ਦੇ ਵਿੱਚ ਇਹ ਵੀ ਉਹ ਮੁੰਡਾ ਦੱਸਦਾ ਸੀਗਾ ਪ੍ਰਭ ਮੱਲੀ, ਵੀ ਕਹਿੰਦਾ ਮੁੜ ਕੇ ਇਹਨਾਂ ਨੇ ਕੇਸ ਵੀ ਨਹੀਂ ਰਜਿਸਟਰ ਕੀਤਾ ਮੇਰੇ ਖਿਲਾਫ, ਵੀ ਇਹਨਾਂ ਨੇ ਦੱਸਣਾ ਕੀ ਸੀ ਵੀ ਇਹ।
ਨਹੀਂ ਕਰਨਾ ਹੀ ਨਹੀਂ ਉਹਨੇ
ਹਾਂ
ਕਰ ਕੇਸ ਹੁਣ ਤੱਕ ਵੀ ਰਜਿਸਟਰ ਨਹੀਂ ਅਜੇ ਤੱਕ ਹੋਇਆ। ਕੇਸ ਸੰਨੀ ਦੇ ਖਿਲਾਫ ਅਜੇ ਤੱਕ ਵੀ ਰਜਿਸਟਰ ਨਹੀਂ ਹੋਇਆ, ਕਿਉਂਕਿ ਜਿਹੜੀ ਉਹਦੀ ਮੌਤ ਹੋਈ ਆ ਉਹ ਬ੍ਰੇਨ ਹੈਮਰੇਜ ਨਾਲ ਹੋਈ ਆ, ਕਿਸੇ ਸੱਟ ਵੱਜ ਕੇ ਨਹੀਂ ਹੋਈ।
ਹੂੰ
ਜੇ ਬ੍ਰੇਨ ਹੈਮਰੇਜ ਨਾਲ ਡੈਥ ਉਹਦੀ ਹੋਈ ਆ ਤੇ ਬਾਕੀ ਕਿਹੜੇ ਸੱਟ ਵੱਜੀ ਕੋਈ ਨਹੀਂ। ਫਿਰ ਅਜੇ ਤੱਕ ਜੇਲ੍ਹ ਅਧਿਕਾਰੀਆਂ ਨੇ ਕੇਸ ਦਰਜ ਨਹੀਂ ਕਰਾਇਆ।
ਹੂੰ
ਜਦੋਂ ਕੇਸ ਦਰਜ ਕਰਾਇਆ ਉਸੇ ਵੇਲੇ ਇਮੀਡੀਏਟਲੀ ਇਹਦੀ ਇਨਕੁਆਇਰੀ ਜਿਹੜੀ ਆ ਉਹ ਸੀਬੀਆਈ ਨੂੰ ਜਾ ਸਕਦੀ ਹੈ। ਜੇ ਉਹ ਚਲੀ ਗਈ ਤੇ ਜਿਹੜੇ ਜੇਲ੍ਹ ਸੁਪਰਡੈਂਟ ਸਾਰੇ ਸਾਰੇ ਟੰਗੇ ਜਾਣੇ।
ਬਿਲਕੁਲ।
ਲੇਕਿਨ ਸਿਰਫ ਇਹ ਆ ਵੀ ਸੰਨੀ ਨੇ ਜਿਹੜੀ ਗੱਲ ਕੀਤੀ ਹੈ, ਜਿਸ ਤਰੀਕੇ ਨਾਲ ਹੁਣ ਤੁਸੀਂ ਆਪ ਹੀ ਸਿਆਣੇ ਹੋ ਵੀ ਉਹਦੇ ਪਰਿਵਾਰ ਨੂੰ ਇਹ ਗੱਲ ਕਹੀ ਗਈ ਵੀ ਤੁਸੀਂ ਆਓ ਤੇ ਇਹਦਾ ਇਲਾਜ ਕਰਾ ਲਓ,
ਹੂੰ
ਪ੍ਰਾਈਵੇਟ ਲੈ ਜਾਓ, ਚੰਗੇ ਡਾਕਟਰ ਕੋਲ ਇਲਾਜ ਕਰਾ ਲਓ, ਤੇ ਉਹਨਾਂ ਕਹੀ ਤੁਸੀਂ ਕਰਾਓ, ਅਸੀਂ ਨਹੀਂ ਕਰਾਉਣਾ। ਕਿਉਂ? ਪੈਸੇ ਉੱਥੇ ਪ੍ਰਾਈਵੇਟ ਹਸਪੀਟਲ ਪਰਿਵਾਰ ਨੂੰ ਦੇਣੇ ਪੈਣੇ ਸੀ, ਸਰਕਾਰੀ ਚ ਗਵਰਨਮੈਂਟ ਨੇ ਦੇਣੇ ਸੀ,
ਬਿਲਕੁਲ ਬਿਲਕੁਲ
ਜਿਹਦੇ ਕਰਕੇ ਇਹ ਇਲਾਜ ਉਹਨਾਂ ਨਹੀਂ ਕਰਾਇਆ ਤੇ ਉਹਦੀ ਡੈਥ ਹੋ ਗਈ। ਹੁਣ ਉੱਥੇ ਤਾਂ ਪਤਾ ਸਰਕਾਰੀ ਹਸਪੀਟਲ ਚੱਲਦਾ ਕੀ ਕੀ ਚੱਲਦਾ ਨਹੀਂ ਚੱਲਦਾ। ਤੇ ਸੰਦੀਪ ਜੀ, ਘਟਨਾ ਤੇ ਹੈਗੀ ਬੜੀ ਵੱਡੀ, ਤੇ ਉਹਦੇ ਭਰਾ ਨੇ ਇੰਨੀ ਗੱਲ ਕਹਿ ਦਿੱਤੀ ਹੈ ਵੀ ਜਿੰਨਾ ਚਿਰ ਤੱਕ ਕੇਸ ਰਜਿਸਟਰ ਨਹੀਂ ਕੀਤਾ ਜਾਂਦਾ, ਉਹਦੀ ਬੈਰਕ ਨਹੀਂ ਬਦਲੀ ਜਾਂਦੀ, ਉਹਦਾ ਮੈਡੀਕਲ ਨਹੀਂ ਕਰਾਇਆ ਜਾਂਦਾ, ਓਨਾ ਚਿਰ ਸਾਡਾ ਧਰਨਾ ਜਾਰੀ ਰਹੂਗਾ। ਇਸ ਤੋਂ ਬਾਅਦ ਅਸੀਂ ਜੰਗੀ ਪੱਧਰ ਤੇ ਜੰਗ ਲੜਨ ਵਾਸਤੇ ਇੱਕ ਵੱਡਾ ਇਕੱਠ ਵੀ ਕਰਾਂਗੇ, ਸਾਰੀਆਂ ਜਥੇਬੰਦੀਆਂ ਨਾਲ ਮਿਲ ਕੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ, ਤਾਂ ਕਿ ਸਰਕਾਰ ਨੂੰ ਇਹ ਦੱਸਿਆ ਜਾ ਸਕੇ ਕਿ ਤੁਸੀਂ ਵਧੀਕੀਆਂ ਬੰਦ ਕਰੋ, ਤੁਹਾਡੇ ਕਰਕੇ ਨੌਬਤ ਇਹੋ ਜਿਹੀ ਆਈ,
ਜੀ।
ਕਿਉਂ ਤੁਸੀਂ ਉਹਨਾਂ ਨੂੰ ਉਸ ਸ਼ੇਰ ਤੇ ਬੱਕਰੀ ਨੂੰ ਇੱਕੇ ਹੱਥ 'ਚ ਬੰਦ ਕਰਕੇ ਰੱਖਿਆ ਜੀ।
ਡਾਕਟਰ ਸਾਹਿਬ, ਹੁਣ ਆਪਾਂ ਅੱਗੇ ਵਧਦੇ ਹਾਂ। ਅੱਜ ਆਪਾਂ ਚਰਚਾ ਕਰਦੇ ਹਾਂ ਰਾਹੁਲ ਗਾਂਧੀ ਹੋਣਾਂ ਦੀ। ਰਾਹੁਲ ਗਾਂਧੀ ਨੇ ਸੱਤਾਧਾਰੀ ਧਿਰ ਤੇ, ਸਰਕਾਰ ਤੇ, ਉਹਨਾਂ ਦੇ ਲੀਡਰਾਂ ਤੇ ਪ੍ਰੈਸ਼ਰ ਪਾ ਕੇ ਇਲੈਕਸ਼ਨ ਕਮਿਸ਼ਨ ਤੇ ਵੋਟਾਂ ਡਿਲੀਟ ਕਰਾਉਣ ਦੇ ਇਲਜ਼ਾਮ ਲਗਾਏ ਆ। ਹਾਲਾਂ ਉਹਨਾਂ ਕਿਹਾ ਵੀ ਇਲੈਕਸ਼ਨ ਕਮਿਸ਼ਨ ਕਿਹਦੇ ਪ੍ਰਭਾਵ ਹੇਠ ਕਰ ਰਿਹਾ ਇਹਦਾ ਨਹੀਂ ਪਤਾ ਲੱਗਦਾ, ਪਰ ਸਵਾਲ ਇਹ ਆ ਵੀ ਨਾਲ ਹੀ ਬੀਜੇਪੀ ਦੀ ਪ੍ਰੈਸ ਕਾਨਫਰੰਸ ਹੋ ਜਾਂਦੀ ਹੈ। ਇਹ ਪੂਰਾ ਮਾਮਲਾ ਸਮਝਾਇਓ। ਰਾਹੁਲ ਗਾਂਧੀ ਹੋਣੀ ਤੇ ਪੂਰਾ ਪ੍ਰੋਜੈਕਟਰ ਲੈ ਕੇ ਜਿੱਦਾਂ ਬੱਚਿਆਂ ਨੂੰ ਪੜ੍ਹਾਈ ਦਾ ਨਹੀਂ ਕੱਲੀ ਕੱਲੀ ਗੱਲ, ਉਸ ਕਿਸਮ ਦਾ ਰਾਹੁਲ ਗਾਂਧੀ ਨੇ ਸਮਝਾਇਆ ਜੀ।
ਵੇਖੋ, ਰਾਹੁਲ ਗਾਂਧੀ ਪਹਿਲਾਂ ਬਕਾਇਦਾ ਤੌਰ ਤੇ ਕੀ ਲੈ ਕੇ ਆਏ ਸੀਗੇ ਵੀ ਵੋਟਾਂ ਜਿਹੜੀਆਂ ਉਹ ਜਾਲੀ ਕਿਵੇਂ ਬਣਦੀਆਂ ਨੇ।
ਉਹਨਾਂ ਨੇ ਕਿਹਾ ਵੀ ਇੱਕ ਜਗ੍ਹਾ ਤੇ 100-100, 150-150 ਵੋਟ ਬਣੀ ਹੈ, ਨਾਂ ਕੀ ਹੈ ਫਲਾਣਾ ਸਿੰਘ, ਪਿਓ ਦਾ ਨਾਂ 00, ਐਡਰੈਸ ਕੀ ਹੈ 00, ਇੱਕ ਐਡਰੈਸ ਤੇ ਕਿਵੇਂ ਬਣਨੀ ਹੈ? ਉਹ ਲਿਆ ਸੀ, ਲੱਖਾਂ ਵੋਟਾਂ ਦਾ ਘਪਲਾ ਸੀਗਾ ਉਹ। ਤੇ ਮੈਂ ਇਹਦੇ ਨਾਲ ਹੋਰ ਜੋੜ ਦਿਆਂ, ਉਹਦੇ ਤੇ ਸ਼ਾਇਦ ਅਗਲੀ ਪ੍ਰੈਸ ਕਾਨਫਰੰਸ ਕਰੇ ਰਾਹੁਲ ਸਾਹਿਬ, ਵੀ ਜਦੋਂ ਬਕਾਇਦਾ ਤੌਰ ਤੇ ਯੂਪੀ 'ਚ ਚੋਣਾਂ ਪੈਂਦੀਆਂ ਨੇ, ਜਿਹੜੇ ਮੁਸਲਮਾਨ ਭਾਈਚਾਰੇ ਉਹਨਾਂ ਨੂੰ ਵੋਟ ਨਹੀਂ ਪੁਲਿਸ ਪਾਉਣ ਦਿੰਦੀ ਵੀ ਆਪਣੇ ਘਰਾਂ 'ਚ ਰਹੋ, ਤੁਸੀਂ ਬਾਹਰ ਨਹੀਂ ਨਿਕਲਣਾ। ਜੇ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ, ਫਿਰ ਡੈਮੋਕ੍ਰੇਸੀ ਕਿੱਥੇ ਹੈਗੀ? ਇਹ ਮੁੱਦਾ ਵੀ ਉਜਾਗਰ ਕਰਨ ਵਾਲਾ ਵਾ। ਉਸ ਟਾਈਮ ਦੇ ਉੱਤੇ ਕਾਫੀ ਸੋਸ਼ਲ ਮੀਡੀਆ ਹੁੰਦਾ ਰਿਹਾ ਵੀ ਸਾਨੂੰ ਵੋਟ ਨਹੀਂ ਪਾਉਣ ਦਿੱਤੀ, ਵੋਟ ਨਹੀਂ ਪਾਉਣ ਦਿੱਤੀ। ਕੁਝ ਚੈਨਲ ਹੈਗੇ ਨੇ ਸੋਸ਼ਲ ਮੀਡੀਆ ਦੇ ਜਿਹੜੀ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਵਾਲੇ ਨੇ। ਤੇ ਰਾਹੁਲ ਗਾਂਧੀ ਹੋਰਾਂ ਪਹਿਲਾਂ ਉਹ ਲਿਆਂਦਾ ਵੀ ਵੋਟਾਂ ਜਾਲੀ ਬਣਦੀਆਂ ਕਿਵੇਂ, ਤੇ ਹੁਣ ਮੈਂ ਕਿਹਾ ਅਸਲੀ ਅਸਲੀ ਕੱਟੀਆਂ ਕਿਵੇਂ ਜਾਂਦੀਆਂ ਨੇ,
ਬਿਲਕੁਲ।
ਇਹ ਮੁੱਦਾ ਲੈ ਕੇ ਆਏ ਨੇ। ਉਹਦੇ ਵਿੱਚ ਆਪਣੀ ਪੂਰੀ ਡਿਟੇਲ ਨਾਲ ਉਹਨਾਂ ਗੱਲ ਦੱਸੀ ਵੀ ਇਸ ਤਰ੍ਹਾਂ ਕੱਟੀ ਜਾਂਦੀ ਹੈ। ਤੇ ਮਹਾਰਾਸ਼ਟਰ ਦਾ ਇੱਕ ਹਲਕਾ ਹੈਗਾ ਅਲੰਦ,
ਨਹੀਂ, ਇਹ ਅਲੰਦ ਹਲਕਾ ਪੱਟੀ ਸਾਹਿਬ ਕਰਨਾਟਕਾ ਦਾ,
ਸੌਰੀ ਕਰਨਾਟਕਾ ਦਾ, ਕਰਨਾਟਕ, ਉੱਥੋਂ ਜਿਹੜੇ 6018 ਵੋਟਾਂ ਕੱਟੀਆਂ ਗਈਆਂ, ਉਹ ਕਿਵੇਂ ਕੱਟੀਆਂ ਗਈਆਂ ਉੱਥੋਂ? ਉਹ ਲੋਕ ਕਹਿੰਦੇ ਸਾਨੂੰ ਪਤਾ ਹੀ ਨਹੀਂ ਵੋਟ ਕੱਟੀ ਗਈ।
ਉਹੀ ਤੇ ਬੜੀ ਹੈਰਾਨੀ ਦੀ ਗੱਲ ਆ ਪੱਟੀ ਸਾਹਿਬ ਵੀ ਕਟਾਉਣ ਵਾਲੇ ਨੂੰ ਵੀ ਨਹੀਂ ਪਤਾ ਵੀ ਮੈਂ ਇਹਦੀ ਵੋਟ ਕਟਾ ਦਿੱਤੀ ਹੈ, ਜਿਹਦੀ ਵੋਟ ਕੱਟੀ ਗਈ ਉਹਨੂੰ ਵੀ ਨਹੀਂ ਪਤਾ ਵੀ ਵੋਟ ਕਿਹਨੇ ਕਟਾਈ ਮੇਰੀ।
ਜੀ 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 ਜੀ। ਇਸ ਕਰਕੇ ਪਹਿਲਾ ਮੁੱਦਾ ਸੀ ਜਾਲੀ ਵੋਟਾਂ ਲਿਆਉਣ ਦਾ, ਤੇ ਹੁਣ ਮੁੱਦਾ ਬਕਾਇਦਾ ਤੌਰ ਤੇ ਲੈ ਕੇ ਆਏ ਨੇ ਵੀ ਅਸਲੀ ਵੋਟਾਂ ਕੱਟੀਆਂ ਕਿਵੇਂ ਜਾਂਦੀਆਂ ਨੇ। ਤੇ ਤੀਜੀ ਗੱਲ ਜਿਹੜੀ ਮੈਂ ਸਾਂਝੀ ਕੀਤੀ ਹੈ ਵੀ ਮੁਸਲਿਮ ਭਾਈਚਾਰੇ ਨੂੰ ਪੁਲਿਸ ਦਬਕੇ ਮਾਰ ਕੇ ਆਪਣੇ ਛਿੱਤਰ ਦੇ ਜ਼ੋਰ ਨਾਲ ਵੋਟਾਂ ਪਾਉਣ ਤੋਂ ਰੋਕਦੀ ਕਿਵੇਂ? ਜਿਹੜੀ ਵੋਟ ਬੀਜੇਪੀ ਚ ਉੱਤਰ ਪ੍ਰਦੇਸ਼ ਦੇ ਖਿਲਾਫ ਪੈਣੀ ਹੁੰਦੀ ਉਹਨੂੰ ਰੋਕਿਆ ਜਾਂਦਾ। ਇਸ ਕਰਕੇ ਰਾਹੁਲ ਜੀ ਨੇ ਬਹੁਤ ਚੰਗਾ ਕੀਤਾ, ਵਧੀਆ ਮੁੱਦਾ ਚੁੱਕਿਆ ਵਾ, ਚੁੱਕਣਾ ਵੀ ਚਾਹੀਦਾ ਸੀਗਾ। ਜਿਸ ਤਰੀਕੇ ਨਾਲ ਚੱਲਦੇ ਦਾ ਮਤਲਬ ਫਿਰ ਤੇ ਬੀਜੇਪੀ ਦਾ ਰਾਜ ਤੋਂ ਖਤਮ ਹੋਊਗਾ ਨਹੀਂ, ਕਦੀ ਵੀ ਨਹੀਂ ਹੋਊਗਾ, ਕਦੀ ਵੀ ਨਹੀਂ ਹੋਊਗਾ। ਪਰ ਇਹ ਮਤ ਭੁੱਲਣ ਤੇ ਇੰਡੀਆ ਵਾ, ਪੰਜਾਬ ਤੇ ਬੰਗਾਲ ਤੇ ਕੇਰਲਾ ਤਿੰਨ ਸਟੇਟਾਂ ਇਹੋ ਜਿਹੀਆਂ ਨੇ, ਜੇ ਤਿੰਨ ਸਟੇਟਾਂ ਇਕੱਠੀਆਂ ਹੋ ਕੇ ਵੀ ਮੋਰਚਾ ਲਾਤਾ ਨਾ ਤਾਂ ਤੁਹਾਡੀ ਬੋਲਤੀ ਬੰਦ ਹੋ ਜਾਣੀ। ਪੰਜਾਬ ਦਾ ਤੇ ਇੱਕ ਸਿਰਿਆ ਨਾ ਹਮੇਸ਼ਾ ਹੀ ਦਿੱਲੀ ਨਾਲ ਟਕਰਾਉਣਾ, ਜਿਹੜਾ ਦਿੱਲੀ ਨਾਲ ਟਕਰਾਉਂਦਾ ਨਹੀਂਗਾ ਉੱਥੇ ਜਾ ਕੇ ਸਮਝੌਤੇ ਕਰਦਾ, ਉਹ ਕੁਛ ਨਹੀਂ ਲੈ ਸਕਦਾ। ਜੇ ਤੁਸੀਂ ਕੁਛ ਲੈਣਾ ਤੇ ਦਿੱਲੀ ਨਾਲ ਟਕਰਾ ਕੇ ਲੈ ਸਕਦੇ।
ਪੱਟੀ ਸਾਹਿਬ, ਦਿੱਲੀ ਨਾਲ ਟਕਰਾ ਕੇ ਕੀ ਲੈ ਲੈਣਾ? ਸੁਪਰੀਮ ਕੋਰਟ ਤੇ ਪੰਜਾਬ ਸਰਕਾਰ ਨੂੰ ਇਹ ਹਦਾਇਤ ਕਰਦੀ ਪਈ ਆ ਵੀ ਆ ਹੁਣ ਦੇਖੋ ਤੁਸੀਂ ਪਰਾਲੀ ਆਪਣਾ ਝੋਨਾ ਵੱਢਣਾ ਵਾ ਤੇ ਪਰਾਲੀ ਕਿਸਾਨਾਂ ਨੇ ਸਾੜ ਦੇਣੀ ਆ। ਇਹਨਾਂ ਨੂੰ ਕਹਿੰਦੇ ਥੋੜੀ ਥੋੜੀ ਦੇਰ ਦੇ ਵਾਸਤੇ ਸਜ਼ਾ ਕਰੋ ਤੇ ਆਪੇ ਹਟ ਜਾਣਗੇ। ਫਿਰ ਇੱਕ ਦੇਖਣਗੇ ਜਦੋਂ ਵੀ ਫਲਾਣੇ ਨੂੰ ਸਜ਼ਾ ਹੋ ਗਈ 3 ਮਹੀਨੇ ਦੀ, 6 ਮਹੀਨੇ ਦੀ, ਤੇ ਮਤਲਬ ਜਦੋਂ ਤੁਸੀਂ ਇਦਾਂ ਦਾ ਵਤੀਰਾ ਰੱਖੋਗੇ ਤੇ ਫਿਰ ਹੱਲ ਕੋਈ ਮਤਲਬ ਠੋਸ ਹੈ ਨਹੀਂ ਸਾਡੇ ਕੋਲ ਇਹਦਾ ਪਰਾਲੀ ਦਾ। ਤੇ ਜਦੋਂ ਇਦਾਂ ਹਾਲੇ ਸਲਾਹ ਹੀ ਦਿੱਤੀ ਹੈ, ਕੋਈ ਆਰਡਰ ਨਹੀਂ ਹੈ ਮਾਨਯੋਗ ਸੁਪਰੀਮ ਕੋਰਟ ਦਾ।
ਆਰਡਰ ਵੀ ਕਰਦੇ ਜੀ। ਜਿਹੜੇ ਕਿਸਾਨ ਨਾ ਪੰਜਾਬ ਤੇ ਹਰਿਆਣੇ ਦੇ, ਜੇਲ੍ਹ ਜੂਲ ਤੋਂ ਨਹੀਂ ਡਰਦੇ। ਪ੍ਰਤਾਪ ਸਿੰਘ ਕੈਰੋਂ ਕਹਿੰਦਾ ਹੁੰਦਾ ਸੀ, ਦਾ ਫੰਡਾ ਕੀ ਹੁੰਦਾ ਸੀ? ਕਹਿੰਦਾ ਜੇ ਕਿਤੇ ਤੁਸੀਂ ਰਿਕਵਰੀ ਲੈਣੀ ਹੈ ਨਾ ਤੇ ਬਾਣੀਏ ਨੂੰ ਅੰਦਰ ਕਰੋ ਤੇ ਜੱਟ ਨੂੰ ਜੁਰਮਾਨਾ ਕਰੋ। ਜੱਟ ਜੁਰਮਾਨਾ ਨਹੀਂ ਦੇ ਸਕਦਾ ਤੇ ਬਾਣੀਆ ਜਿਹੜਾ ਵਾ ਜੇਲ੍ਹ ਨਹੀਂ ਜਾ ਸਕਦਾ। ਇਹ ਗੱਲ ਬਿਲਕੁਲ ਠੀਕ ਆ, ਜੱਟ ਜੇਲ੍ਹ ਤੋਂ ਨਹੀਂ ਡਰਦਾ, ਜੋ ਜੁਰਮਾਨਾ ਪੈਂਦਾ ਉਹ ਤੋਂ ਡਰਦਾ। ਤੇ ਬਾਣੀਆ ਜੇਲ੍ਹ ਨੂੰ ਜੁਰਮਾਨੇ ਦੀ ਬਹੁਤੀ ਪਰਵਾਹ ਨਹੀਂ ਹੁੰਦੀ, ਜੇਲ੍ਹ ਜਾਣ ਤੋਂ ਡਰਦਾ। ਪੰਜਾਬ ਦੇ ਵਿੱਚ ਜੇ ਕਿਤੇ ਇਹੋ ਜਿਹਾ ਕੋਈ ਕਾਨੂੰਨ ਬਣਾ ਕੇ ਇੰਪਲੀਮੈਂਟ ਕਰਨ ਦੀ ਇਜਾਜ਼ਤ ਦਿੱਤੀ, ਪਹਿਲੀ ਗੱਲ ਤੇ ਭਗਵੰਤ ਮਾਨ ਹੋਰੀ ਅੜ ਜਾਣਗੇ, ਉੱਥੇ ਨਹੀਂ ਦਿੰਦੇ ਇਜਾਜ਼ਤ ਅਸੀਂ ਆਪਣੇ ਕਿਸਾਨ ਅੰਦਰ ਨਹੀਂ ਕਰਨੇ। ਦੂਸਰੀ ਚੀਜ਼, ਜੇ ਇਹਨਾਂ ਅੰਦਰ ਕਰ ਦਿੱਤੇ ਤੇ ਫਿਰ ਪਰਲੋ ਵੀ ਆਵੇਗੀ, ਫਿਰ ਪੰਜਾਬ ਤੇ ਹਰਿਆਣਾ ਦਾ ਸਾਂਝਾ ਅੰਦੋਲਨ ਅੱਗੇ ਸ਼ੁਰੂ ਹੋਏਗਾ, ਜਿੱਦਾਂ ਵੀ ਸ਼ੁਰੂ ਹੋਇਆ ਉਸ ਸਾਂਝਾ ਅੰਦੋਲਨ ਸ਼ੁਰੂ ਹੋਏਗਾ। ਇਹ ਅੰਦੋਲਨ ਫਿਰ ਪੂਰੇ ਦੇਸ਼ ਫੈਲੇਗਾ ਤੇ ਇਹਦੇ ਵਿੱਚ ਵੀ ਫਿਰ ਜੈਨ ਜੀ ਨਿਕਲੇਗੀ।
ਠੀਕ ਗੱਲ ਹੈ।
ਜੈਨ ਜੀ
ਪਰ ਜੀ ਜੀ
ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ, ਇੱਕ ਦਿਨ ਉਹ ਨਿਕਲਣੀ ਨਿਕਲਣੀ, ਜਿਹੜੇ ਸਾਡੇ ਇੰਡੀਆ ਦੇ ਹਾਲਾਤ ਬਣਦੇ ਜਾਂਦੇ ਨੇ। ਤੇ ਮੈਂ ਇਹ ਵੀ ਦੱਸ ਦਿਆਂ, ਇਹਨਾਂ ਨੂੰ ਮਾਣ ਹੋਊਗਾ ਵੀ ਸਾਡੀ ਸਿਕਿਉਰਿਟੀ ਆਰਮੀ ਕਰੂਗੀ, ਆਰਮੀ ਸਿਕਿਉਰਿਟੀ ਨਹੀਂ ਕਰਦੀ ਹੁੰਦੀ। ਆਰਮੀ ਇਹ ਕਹਿੰਦੀ ਹੁੰਦੀ ਸੀ ਆਪਣੇ ਬੰਦਿਆਂ ਤੇ ਹਮਲੇ ਨਹੀਂ ਕਰਨੇ, ਆਪਣੇ ਦੇਸ਼ ਵਿਰੋਧੀਆਂ ਨੂੰ ਵਧੀਕੀ ਨਹੀਂ ਕਰਨੀ, ਉਹਨਾਂ ਤੇ ਅਸੀਂ ਕਿਸੇ ਪ੍ਰਕਾਰ ਦਾ ਕੋਈ ਵੀ ਸਖਤੀ ਨਹੀਂ ਕਰ ਸਕਦੇ ਸੀ। ਸਾਡਾ ਕੰਮ ਸਰਹੱਦਾਂ ਦੀ ਰਾਖੀ ਕਰਨਾ, ਸਾਨੂੰ ਤਾਂ ਇੱਥੇ ਇਨਵੋਲਵ ਨਾ ਕਰੋ। ਅੱਗੇ ਵੇਖੋ ਕੀ ਬਣਦਾ।
ਤੇ ਭੱਟੀ ਸਾਹਿਬ, ਇਹ ਅੱਛਾ ਤੁਸੀਂ ਗੱਲ ਕੀਤੀ ਜ਼ੈਨ ਜੀ ਦੀ, ਬਿਲਕੁਲ ਠੀਕ ਹੈ ਵੀ ਇਹ ਪਰਲੋ ਕਿਸੇ ਵੇਲੇ ਵੀ ਆ ਸਕਦੀ ਆ, ਪਰ ਆ ਬਠਿੰਡੇ ਦੇ ਵਿੱਚ ਆ ਜਿਹੜਾ ਜ਼ੈਨ ਜੀ, ਇਹਨੂੰ ਕਹਿ ਸਕਦੇ ਆ ਜੇ ਕਹਿਣਾ ਹੋਵੇ ਮੁੰਡੇ ਗੁਰਪ੍ਰੀਤ ਸਿੰਘ ਨੂੰ। ਦੇਖੋ ਉਹਨੇ ਸਾਰਾ ਸਮਾਨ ਮੰਗਾ ਲਿਆ, ਬੰਬ ਬਣਾ ਲਿਆ, ਫਿਰ ਉਹਨੇ ਇੱਕ ਸਪੈਸ਼ਲ ਬੈਲਟ ਮੰਗਾਈ ਹੋਈ ਸੀ ਤੇ ਜੰਮੂ ਉਹਨੇ ਜਾਣਾ ਸੀ, ਹੁਣ ਉਹਨੂੰ ਆਰਮੀ ਨੇ ਗ੍ਰਿਫਤਾਰ ਕਰ ਲਿਆ।
ਉਹ ਤੇ ਉਹਨੇ ਇੱਕ ਪੈਂਟ ਮੰਗਾਈ ਸੀ ਬੈਲਟਾਂ ਵਾਲੀ, ਜਿਹਦੇ ਵਿੱਚ ਬੰਬ ਲਾ ਕੇ ਉਹਨੇ ਫਿੱਟ ਕਰਨੇ ਸੀਗੇ ਤੇ ਮੁੜ ਕੇ ਉਹਨੇ ਬਕਾਇਦਾ ਤੌਰ ਤੇ ਜਾਣਾ ਸੀ ਜੰਮੂ ਤੇ ਸਾਡੀ ਜਿਹੜੀ ਇੱਕ ਮਿਲਟਰੀ ਬੇਸ ਉਹਦੇ ਤੇ ਅਟੈਕ ਕਰਨਾ ਸੀ। ਉਹਦੀ ਵੇਖੋ ਵਾਸ਼ ਕਿਵੇਂ ਕੀਤਾ, ਉਹਦਾ ਦਿਮਾਗ ਹੀ ਨਵਾਜ਼ ਕਰਤਾ, ਉਹਨੂੰ ਕਹਿ ਦਿੱਤਾ ਵੀ ਤੂੰ ਆਹ ਕੰਮ ਕਰਨਾ, ਉਹ ਤਿਆਰ ਹੋ ਗਿਆ ਕਰਨ ਵਾਸਤੇ। ਸ਼ੁਕਰ ਕਰੋ ਵੀ ਇੱਥੇ ਉਹ ਬਲਾਸਟ ਹੋ ਗਿਆ, ਜੇ ਬਲਾਸਟ ਨਾ ਹੁੰਦਾ, ਜਾ ਕੇ ਸਾਡੇ ਉੱਥੇ ਬਲਾਸਟ ਹੁੰਦਾ ਤੇ ਨੁਕਸਾਨ ਕਿੰਨਾ ਹੁੰਦਾ ਸੀ।
ਕਿੰਨਾ ਨੁਕਸਾਨ।
ਇਹਨੇ ਹਿਊਮਨ ਬੰਬ ਬਣਨਾ ਸੀ। ਦੇਖੋ ਹਿਊਮਨ ਬੰਬ ਅਗਲੇ ਨੂੰ ਕਹਿਤਾ ਤੂੰ ਆਪਣੀ ਜ਼ਿੰਦਗੀ ਦਾਅ ਤੇ ਲਾ ਦੇ ਬਸ।
ਹਿਊਮਨ ਬੰਬ ਬਣਨਾ ਸੀ ਇਹਨੂੰ। ਪਾਕਿਸਤਾਨ ਦੇ ਵਿੱਚ ਕਿਸੇ ਮੁਸਲਮਾਨ ਦੇ ਨਾਂ ਤੇ ਉਹਨੇ ਆਪਣਾ ਜਿਹੜਾ ਸੀ ਪੋਰਟਲ ਵੀ ਖੋਲ੍ਹਿਆ ਸੀ, ਖਾਤਾ ਖੋਲ੍ਹਿਆ ਸੀ। ਪਾਕਿਸਤਾਨ ਦੇ ਬੜੇ ਬੜੇ ਬੈਠੇ ਦੇ ਮਰਜ਼ੀ ਬੜੇ ਜਿਨ੍ਹਾਂ ਦੇ ਤੁਹਾਨੂੰ ਇਹ ਦਿਮਾਗ ਵਾਪਸ ਕਰ ਦਿੰਦੇ ਫੜ ਕੇ ਵੀ।
ਮੈਂ ਭੱਟ ਸਾਹਿਬ ਇੱਕ ਕਹਾਣੀ ਸੁਣਦਾ ਪਿਆ ਸੀਗਾ, ਪਾਕਿਸਤਾਨ ਦੇ ਵਿੱਚ ਨਾ ਜਿਹੜੇ ਬੱਚਿਆਂ ਨੂੰ ਏਦਾਂ ਉਹਨਾਂ ਦੇ ਮਾਈਂਡ ਵਾਸ਼ ਕਰਦੇ ਆ, ਉਹਨਾਂ ਇੱਕ ਰਸਾਲਾ ਕੱਢਿਆ ਹੋਇਆ। ਉਸ ਰਸਾਲੇ ਦਾ ਨਾਂ ਸੁਣ ਕੇ ਹੀ ਨਾ ਬੰਦਾ ਜਿਹੜਾ ਬੜਾ ਆਕਰਸ਼ਿਤ ਹੁੰਦਾ। ਰਸਾਲੇ ਦਾ ਨਾਂ ਰੱਖਿਆ ਹੋਇਆ ਲਸ਼ਕਰਾਂ ਦੀਆਂ ਮਾਵਾਂ, ਮਤਲਬ ਉਰਦੂ ਚ ਬੋਲਦੇ ਲਸ਼ਕਰੋਂ ਕੀ ਮਾਏਂ, ਵੀ ਉਹਦੇ ਵਿੱਚ ਫਿਰ ਉਹਨਾਂ ਬੱਚਿਆਂ ਦੀਆਂ ਫੋਟੋਆਂ ਛਾਪ ਦਿੰਦੇ ਆ, ਫਿਰ ਉਹ ਰਸਾਲੇ ਦੀਆਂ ਕਾਪੀਆਂ ਫ੍ਰੀ ਵੰਡਦੇ ਆ ਵੀ ਤੁਹਾਡਾ ਬੱਚਾ ਜੇ ਇਸ ਦੁਨੀਆ ਤੇ ਨਹੀਂ ਰਿਹਾ ਤੇ ਉਹ ਸ਼ਹੀਦ ਹੋ ਗਿਆ, ਜਿਹਾਦ ਕਰਦਾ ਕਰਦਾ ਕੌਮ ਵਾਸਤੇ ਸ਼ਹੀਦ ਹੋ ਗਿਆ।
ਲਸ਼ਕਰ ਕੀ ਮਾਈ।
ਇਹ ਬੇਸਿਕਲੀ ਦਿਮਾਗ ਨਾਲ ਖੇਡਣ ਦੀ ਇੱਕ ਟੈਕਟਿਕਸ ਹੀ ਆ ਵੀ ਅਗਲਿਆਂ ਦਾ ਜਿਹਨਾਂ ਦਾ ਬੱਚਾ ਚਲਾ ਗਿਆ ਉਹਨਾਂ ਨੂੰ ਪੂਰਾ ਪੰਪ ਦੇ ਕੇ ਰੱਖੋ।
ਬਿਲਕੁਲ ਜੀ, ਬਿਲਕੁਲ।
ਉਸ ਰਸਾਲੇ ਦਾ ਨਾਂ ਜਿਹੜਾ ਉਹ ਬੜਾ ਆਕਰਸ਼ਿਤ ਕਰਦਾ, ਲਸ਼ਕਰੋਂ ਕੀ ਮਾਏ। ਤੇ ਇਦਾਂ ਦਾ ਕੋਈ ਇਹਨੇ ਪੜ੍ਹ ਲਿਆ ਹੋਊਗਾ ਜਾਂ ਮਤਲਬ ਇਹ ਇੰਪ੍ਰੈਸ ਹੋ ਗਿਆ ਹੋਊਗਾ।
ਲਸ਼ਕਰ ਕੀ ਮਾਈ ਹੋ ਸਕਦਾ, ਪੋਸਿਬਿਲਿਟੀ।